ਇਸ ਭਰਾ ਦੀਆਂ ਗੱਲਾਂ ਬਹੁਤ ਸੋਹਣੀਆਂ ਹੁੰਦੀਆਂ ਨੇ, ਵੀਡੀਓ ਨੂੰ ਪੂਰਾ ਸੁਣ ਕੇ ਜਾਇਓ।
ਹੁਣ ਕੁੜੀ ਦੀ ਡੋਲੀ ਤੁਰਦੀ ਹੈ ਜੀ ਤੇ ਪਿੰਡ ਆਉਣ ਤੱਕ, ਕੁੜੀ ਦੇ ਸਹੁਰੇ ਆਉਣ ਤੱਕ ਗਾਣਾ ਗਾ, ਪਰ ਹੈਗੇ ਮਹੀਨੇ ਆ।
ਹੂੰ।
ਕਹਿੰਦਾ ਦਿਨ ਹਾੜ ਵਾਲੇ ਕਦ ਖੜਦੇ ਨੇ, ਜਦ ਸੌਣ ਜਿਉਂ ਪੈਸੇ ਵਰਦੇ ਨੇ। ਹੁਣ ਕੁੜੀ ਦੇ ਉੱਤੋਂ ਹੀ ਡੋਲੀ ਦੇ ਪੈਸੇ ਸਿੱਟਤੇ। ਦਿਨ ਹਾੜ ਵਾਲੇ ਕਦ ਖੜਦੇ ਨੇ, ਜਦ ਸੌਣ ਜਿਉਂ ਪੈਸੇ ਵਰਦੇ ਨੇ। ਰੰਗ ਵਿਸਾਖ ਦੀ ਕਣਕ ਜਿਹਾ ਚੜ ਗਿਆ ਸਹੁਰੇ ਪਿੰਡ ਵੜਦੀ ਨੂੰ। ਮਾਘ ਮਹੀਨੇ ਮੱਘਰ ਸਿਉਂ ਵਿਆਹ ਲਿਆਇਆ ਫੱਗਣ ਵਰਗੀ।
ਵਾਹ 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 ਵਾਹ, ਕੀ ਬਾਤ ਹੈ, ਪ੍ਰੀਤ ਵੀ ਖੁਸ਼ ਹੋ ਗਿਆ।
ਮਾਘ ਮਹੀਨੇ ਮੱਘਰ ਸਿਉਂ ਵਿਆਹ ਲਿਆਇਆ ਫੱਗਣ ਵਰਗੀ। ਛੇ ਮਹੀਨੇ ਆ ਗਏ। ਹੁਣ ਅੱਗੇ, ਚੇਤਿਆਂ ਵਿੱਚੋਂ ਜਾਣਾ ਨਹੀਂ ਆਉਣਾ ਜੋ ਮਹੀਨਾ ਚੇਤ ਵਾਲਾ, ਹਲ ਛੱਡ ਕੇ ਰੋਟੀ ਬਹੁਟੀ ਦੀ ਡੀਕੂਗਾ ਹਾਲੀ ਖੇਤ ਵਾਲਾ। ਉਹ ਵਰਗਾ ਪਾਲਾ ਲੈ ਜਾਣਾ ਉਹਨੂੰ ਵੇਖ ਵੱਟ ਤੇ ਚੜ ਗਈ ਨੂੰ। ਮਾਘ ਮਹੀਨੇ ਮੱਘਰ ਸਿਉਂ ਵਿਆਹ ਲਿਆਇਆ ਫੱਗਣ ਵਰਗੀ। ਉਹ ਵੀ ਵੇਲੇ ਆਉਣੇ ਰਾਣੀ ਰਾਜ ਭਾਗ ਜਦ ਖੱਟੂਗੀ, ਕੱਤਕ ਮਹੀਨੇ ਰੂੰ ਵਰਗੀ ਜਦ ਬਹਿ ਕੇ ਚਰਖਾ ਕੱਤੂਗੀ।
ਵਾਹ।
ਪੂਣੀ ਕਰਨ ਲਈ ਕਿਹਾ ਕਰੂ ਜੱਟ ਪੂਣੀਆਂ ਕੱਤ ਕੱਤ ਧਰਦੀ ਨੂੰ। ਮਾਘ ਮਹੀਨੇ ਮੱਘਰ ਸਿਉਂ ਵਿਆਹ ਲਿਆਇਆ ਫੱਗਣ ਵਰਗੀ।
ਵਾਹ।
ਕਹਿੰਦਾ ਕਰਮਾਂ ਵਾਲੀ ਦਾ ਸਹੁਰਾ ਦੇਵਤਾ, ਸੱਸ ਵੀ ਬੜੀ ਸਿਆਣੀ, ਅੱਸੂ ਜਿਹਾ ਨਾ ਜੇਠ ਟੱਕਰਿਆ ਨਾ ਭਾਦੋਂ ਜਿਹੀ ਜਠਾਣੀ।
ਹੂੰ।
ਕੰਡ ਹੀ ਲੜਦੀ ਹੁੰਦੀ ਹੈ ਜਦੋਂ। ਅੱਸੂ ਜਿਹਾ ਨਾ ਜੇਠ ਟੱਕਰਿਆ ਨਾ ਭਾਦੋਂ ਜਿਹੀ ਜਠਾਣੀ। ਪ੍ਰੀਤ ਸੰਘਰੇੜੀ ਝੱਟ ਪੜ ਗਿਆ, ਪੀ ਐਚ ਡੀ ਤੱਕ ਪੜ ਗਈ। ਮਾਘ ਮਹੀਨੇ ਮੱਘਰ ਸਿਉਂ ਵਿਆਹ ਲਿਆਇਆ ਫੱਗਣ ਵਰਗੀ।
ਵਾਹ ਵਾਹ ਵਾਹ।
ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟਾਂ ਵਿੱਚ ਆਪਣੇ ਵਿਚਾਰ ਜਿਹੜੇ ਉਹ ਜ਼ਰੂਰ ਲਿਖ ਕੇ ਜਾਇਓ।